ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਨਿਊ ਵਲੋਗ ਵਿੱਚ। ਹੋਰ ਸੁਣਾਓ ਤੁਸੀਂ ਸਾਰੇ ਕਿਵੇਂ ਹੋ? I hope ਤੁਸੀਂ ਸਾਰੇ ਵਧੀਆ ਹੋਵੋਗੇ। ਇੱਥੇ ਮੈਂ ਝਾੜੂ ਲਗਾ ਲਿਆ ਸੀ ਤੇ ਪੋਚਾ ਲਗਾ ਰਹੀ ਸੀ। ਝਾੜੂ ਜਿੰਨਾ ਮਰਜ਼ੀ ਚੰਗੀ ਤਰ੍ਹਾਂ ਲਗਾ ਲਓ, ਵਾਲ ਫਿਰ ਵੀ ਤਾਂ ਜਦੋਂ ਤੁਸੀਂ ਪੋਚਾ ਲਗਾਓਗੇ ਨਾ, ਵਾਲ ਉਦੋਂ ਫਿਰ ਵੀ ਤੁਹਾਨੂੰ ਲੱਭਣੇ ਹੀ ਲੱਭਣੇ ਆ। ਅਤੇ ਪੋਚਾ ਵਗੈਰਾ ਲਗਾ ਲਿੱਤਾ ਸੀ ਮੈਂ, ਅਤੇ ਮੈਂ ਨਾ ਉਹ ਕਿਚਨ ਬਾਅਦ 'ਚੋਂ ਸਾਫ਼ ਕਰਨੀ ਸੀ, ਕਿਉਂਕਿ ਨਾ ਬਈ ਕੋਈ ਆ ਵੀ ਜਾਏ, ਰੂਮ ਵਗੈਰਾ ਸਾਫ਼ ਹੋਣ, ਚਲੋ ਬੈਠ ਤਾਂ ਜਾਂਦਾ ਨਾ ਬੰਦਾ, ਅਤੇ ਫਿਰ ਰੂਮ ਹੀ ਵੀ ਸਾਫ਼ ਨਾ ਹੋਏ ਤਾਂ ਫਿਰ ਉਹ ਵੀ ਚੰਗਾ ਨਹੀਂ ਲੱਗਦਾ, ਹੈ ਨਾ। ਮੈਂ ਫਟਾਫਟ ਇੱਥੇ ਪੋਚੇ ਦਾ ਕੰਮ ਨਿਬੇੜ ਰਹੀ ਸੀ, ਫਿਰ ਉਸ ਤੋਂ ਬਾਅਦ ਮੈਂ ਦੁਕਾਨ ਵਗੈਰਾ 'ਤੇ ਵੀ ਜਾਣਾ ਸੀਗਾ। ਅੱਜ ਹਨੀ ਫਤਿਹ ਦੋਨਾਂ ਨੂੰ ਛੁੱਟੀ ਸੀ। ਹਨੀ ਜਾਗ ਰਹੀ ਸੀ, ਫਤਿਹ ਵੀ ਜਾਗ ਤੇ ਰਿਹਾ ਸੀ, ਵੈਸੇ ਹੀ ਸੁੱਤਾ ਹੋਇਆ ਸੀਗਾ, ਲੇਟਿਆ ਹੋਇਆ ਸੀਗਾ। ਇੱਥੇ ਮੈਂ ਸਾਰਾ ਪੋਚਾ ਨਾ ਇੱਥੋਂ ਤੱਕ ਫਿਨਿਸ਼ ਕਰ ਦਿੱਤਾ ਸੀਗਾ ਅਤੇ ਇਸ ਤੋਂ ਬਾਅਦ ਮੈਂ ਵਾਸ਼ਰੂਮ ਵਗੈਰਾ ਵੀ ਕਲੀਨ ਕਰਨੀ ਸੀ, ਪਰ ਮੈਂ ਪਹਿਲੋਂ ਰਸੋਈ ਸਾਫ਼ ਕਰਾਂਗੀ। ਆਹ ਦੇਖੋ ਹਨੀ ਦੇ ਟੋਇਜ਼ ਕਿੰਨੇ ਸੋਹਣੇ ਲੱਗ ਰਹੇ ਨੇ। ਇਹ ਹਨੀ ਦੇ ਪਾਪਾ ਨੇ ਜਦੋਂ ਹਨੀ ਇੱਕ ਸਾਲ ਦੀ ਸੀ ਨਾ, ਉਦੋਂ ਭੇਜੇ ਸੀ ਬਾਹਰੋਂ, ਉਦੋਂ ਬਾਹਰ ਰਹਿੰਦੇ ਹੁੰਦੇ ਸੀ ਹਨੀ ਦੇ ਪਾਪਾ। ਅਤੇ ਹਨੀ ਬਹੁਤ ਖੁਸ਼ ਹੁੰਦੀ ਹੈ ਇਹਨਾਂ ਨੂੰ ਦੇਖ ਕੇ, ਲੱਗਦੇ ਵੀ ਬਹੁਤ ਪਿਆਰੇ ਆ। ਚਲੋ ਹੁਣ ਮੈਂ ਪੋਚਾ ਤੇ ਲਗਾ ਲਿਆ ਸੀ, ਹੁਣ ਮੈਂ ਰਸੋਈ ਵਿੱਚ ਆ ਗਈ ਸੀ। ਮੈਂ ਭਾਂਡੇ ਸਾਫ਼ ਕਰਨੇ ਸੀ। ਭਾਂਡੇ ਸਾਫ਼ ਕਰਕੇ ਮੈਂ ਨਾ ਵਾਸ਼ ਬੇਸਿਨ 'ਚੋਂ ਬਾਹਰ ਰੱਖ ਰਹੀ ਸੀ। ਇਸ ਤੋਂ ਬਾਅਦ ਨਾ ਇਹਨਾਂ ਨੂੰ ਮਾਂਜ ਕੇ ਨਾ ਰੱਖਾਂਗੇ ਅਤੇ ਬਾਅਦ 'ਚ ਦੁਕਾਨ ਵਗੈਰਾ 'ਤੇ ਵੀ ਜਾਵਾਂਗੇ, ਕਿਉਂਕਿ ਬੱਚਿਆਂ ਨੂੰ ਭੁੱਖ ਲੱਗੀ ਹੋਈ ਸੀ, ਕੁਛ ਨਾ ਕੁਛ ਚੀਜ਼ ਮੰਗ ਰਹੇ ਸੀ। ਮੈਂ ਨਾਸ਼ਤਾ ਕਹਿ ਰਹੀ ਸੀ ਵੀ ਬਣਾ ਦਿੰਦੀ ਹਾਂ, ਕਹਿ ਰਹੇ ਸੀ ਨਹੀਂ ਹਲੇ ਨਹੀਂ, ਪਹਿਲਾਂ ਅਸੀਂ ਕੁਛ ਨਾ ਕੁਛ ਸਾਨੂੰ ਹੋਰ ਦੂਸਰੀ ਚੀਜ਼ ਵਗੈਰਾ ਖਵਾਓ। ਇੱਥੇ ਅੱਜ ਮੇਰੀ ਵੀ ਤਬੀਅਤ ਠੀਕ ਨਹੀਂ ਸੀ, ਪਤਾ ਨਹੀਂ ਮੈਂ ਰਾਤੀ ਸੁੱਤੀ ਹੋਈ, ਦਿਨੇ ਉੱਠੀ ਅਤੇ ਮੇਰਾ ਗਲਾ ਵਗੈਰਾ ਖਰਾਬ, ਜ਼ੁਕਾਮ ਜ਼ੁਕੂਮ ਹੋ ਗਿਆ ਮੈਨੂੰ। ਪਤਾ ਨਹੀਂ ਮੌਸਮ ਹੀ ਇਹੋ ਜਿਹਾ ਚੱਲ ਰਿਹਾ, ਜਿਹਨੂੰ ਦੇਖੋ ਉਹੀ ਕਹੇਗਾ ਗਲਾ ਖਰਾਬ ਹੈ, ਗਲਾ ਖਰਾਬ ਹੈ, ਬੁਖਾਰ ਹੈ। ਮੈਨੂੰ ਬੁਖਾਰ ਤਾਂ ਨਹੀਂ ਸੀ, ਪਰ ਮੇਰਾ ਗਲਾ ਬਹੁਤ ਖਰਾਬ ਹੋਇਆ ਸੀਗਾ। ਮੇਰਾ ਨਾ ਗਲਾ ਨਾ ਚੰਗੀ ਤਰ੍ਹਾਂ ਮੇਰੇ ਕੋਲ ਬੋਲਿਆ ਵੀ ਨਹੀਂ ਜਾ ਰਿਹਾ ਸੀ। ਮੈਂ ਗਰਮ ਪਾਣੀ ਦੇ ਗਰਾਰੇ ਵਗੈਰਾ ਕੀਤੇ, ਚਾਹ ਪੀਤੀ, ਫਿਰ ਉਸ ਤੋਂ ਬਾਅਦ ਕਿਤੇ ਸਹੀ ਹੋਇਆ, ਨਹੀਂ ਤਾਂ ਜਦੋਂ ਮੈਂ ਉੱਠੀ ਸੀ ਨਾ ਤਾਂ ਬਹੁਤ ਜ਼ਿਆਦਾ ਮੇਰਾ ਗਲਾ ਇੱਦਾਂ ਸੀ ਜਿੱਦਾਂ ਰੁਕਿਆ ਜਿਹਾ ਹੁੰਦਾ ਆ। ਬੜਾ ਪਰੇਸ਼ਾਨ ਹੋ ਰਹੀ ਸੀ ਮੈਂ। ਹਨੀ ਫਤਿਹ ਨੂੰ ਲਗਾਤਾਰ ਤਿੰਨ ਛੁੱਟੀਆਂ ਆ ਗਈਆਂ ਸੀ। ਹੁਣ ਤਿੰਨ ਛੁੱਟੀਆਂ ਤੋਂ ਬਾਅਦ ਨਾ ਇਹਨਾਂ ਨੂੰ ਸਕੂਲ ਜਾਣਾ ਫਿਰ ਮੁਸ਼ਕਿਲ ਲੱਗੇਗਾ। ਛੁੱਟੀਆਂ ਹੀ ਬੜੀਆਂ ਆਈ ਆਈ ਜਾਂਦੀਆਂ ਨੇ। ਹੁਣ ਦੁਸਹਿਰੇ ਅਤੇ ਅਕਤੂਬਰ ਵਿੱਚ ਦਸ ਛੁੱਟੀਆਂ ਫੇਰ ਪੈ ਜਾਣੀਆਂ ਇੱਥੇ, ਕਿਉਂਕਿ ਅੱਜ ਅੱਜ ਕੱਲ੍ਹ ਨਾ ਤਿਉਹਾਰ ਇਸ ਸਾਲ ਨਾ ਸਾਰੇ ਹੀ ਜਲਦੀ ਜਲਦੀ ਆਏ ਆ ਤਿਉਹਾਰ। ਰੱਖੜੀ ਵੀ, ਦੁਸਹਿਰਾ, ਦੀਵਾਲੀ, ਸਭ ਤਿਉਹਾਰ ਜਲਦੀ ਆਏ ਆ। ਇੱਥੇ ਲਏ ਸੀ ਮੈਂ ਭਾਂਡੇ ਮਾਂਜ, ਹੁਣ ਫਟਾਫਟ ਇਹਨਾਂ ਨੂੰ ਧੋ ਕੇ ਟੋਕਰੇ 'ਚ ਲਗਾ ਦਾਂਗੇ। ਜਿਹੜੇ ਟੰਗਣ ਵਾਲੇ ਆ ਉਹਨਾਂ ਨੂੰ ਟੰਗ ਦਾਂਗੀ ਮੈਂ।
ਉੱਥੇ ਮੈਂ ਦੁਕਾਨ ਤੋਂ ਜਾ ਕੇ ਆ ਗਈ ਸੀਗੀ। ਫਤਿਹ ਦੀ ਚੀਜ਼ ਮੈਂ ਫਤਿਹ ਨੂੰ ਦੇ ਦਿੱਤੇ ਦੇ ਦਿੱਤੀ ਸੀ ਅਤੇ ਹਨੀ ਨੇ ਮੇਰੇ ਕੋਲ ਕੋਰਨਫਲੈਕਸ ਮੰਗਵਾਏ ਸੀਗੇ, ਕਹਿ ਰਹੀ ਸੀ ਮੈਂ ਇਹ ਖਾਣੇ ਅੱਜ। ਹੁਣ ਇਹਨਾਂ ਨੇ ਇਹ ਖਾ ਲੈਣੇ ਆ, ਫਿਰ ਰੋਟੀ ਨਹੀਂ ਹਲੇ ਖਾਣਗੇ, ਫਿਰ ਇਹ ਕਹਿਣਗੇ ਠਹਿਰ ਕੇ ਖਾਣੀ ਆ। ਆਹ ਦੇਖੋ, ਰਸੋਈ ਵਗੈਰਾ ਬਿਲਕੁਲ ਕਲੀਨ ਕਰ ਦਿੱਤੀ ਸੀਗੀ ਮੈਂ। ਇੱਥੇ ਹਨੀ ਹਨੀ ਫਤਿਹ ਦੋਨੋਂ ਬੈਠ ਕੇ ਔਰ ਉਹਦੇ ਚਾਚੂ ਦਾ ਬੇਟਾ ਬੈਠ ਕੇ ਚੀਜ਼ ਖਾ ਰਹੇ ਸੀਗੇ ਮਜ਼ੇ ਨਾਲ। ਬਾਹਰ ਬਾਂਦਰ ਵੀ ਬਹੁਤ ਆਏ ਹੋਏ ਸੀ, ਦੋ ਵੱਡੇ ਵੱਡੇ ਬਾਂਦਰ ਬੈਠੇ ਸੀਗੇ ਪਾਰਕ ਵਿੱਚ। ਕਿਸੇ ਦੇ ਘਰੋਂ ਕੁਛ ਚੁੱਕ ਕੇ ਲਿਆਏ ਸੀ ਜੋ ਇਹ ਖਾ ਰਹੇ ਸੀਗੇ। ਹੁਣ ਦੇਖੋ, ਇੰਨੇ ਸਾਰੇ ਕੱਪੜੇ ਧੁੱਪੇ ਪਏ ਆ, ਕਿਸੇ ਨੇ ਧੋ ਕੇ ਪਾਏ ਹੋਏ ਆ, ਇਹਨਾਂ ਨੇ ਸਾਰੇ ਇਹਨਾਂ ਨੂੰ ਲਾਹ ਲੂ ਕੇ ਲੈ ਜਾਣਾ। ਬਹੁਤ ਸ਼ਰਾਰਤ ਕਰਦੇ ਆ। ਆਹ ਦੇਖੋ, ਚਾਦਰ ਨੂੰ ਦੇਖੋ ਕੀ ਕਰਨ ਦੇ, ਚਾਦਰ ਨਾਲ ਖੇਡੇਗਾ ਖਾਣ ਨੂੰ। ਇੱਥੇ ਚਾਰੋਂ ਜਾਣੇ ਰੋਟੀ ਖਾਣ ਦੇ ਸੀਗੇ। ਆਹ ਦੇਖੋ, ਛੋਟੀ ਜੀ ਨਿੱਕੜੀ ਜੀ ਟਿੱਡੀ ਵੀ ਸਾਡੀ ਰੋਟੀ ਖਾ ਰਹੀ ਹੈ ਇੱਥੇ। ਬਹੁਤ ਮਸਤੀਆਂ ਕਰਦੇ ਉੱਪਰ ਆ ਕੇ। ਇੱਥੇ ਮੈਂ ਟਿਊਸ਼ਨ ਇਹਨਾਂ ਨੂੰ ਛੱਡਣ ਜਾ ਰਹੀ ਸੀ, ਰਸਤੇ 'ਚ ਮੈਂ ਵੀਡੀਓ ਬਣਾ ਲਿੱਤੀ ਸੀ ਇੱਥੇ ਥੋੜ੍ਹੀ ਜਿਹੀ। ਫਤਿਹ ਦਾ ਬੈਗ ਮੈਂ ਚੁੱਕ ਲਿਆ, ਹਨੀ ਆਪ ਹੀ ਆਪਣਾ ਚੁੱਕ ਲੈਂਦੀ, ਫਤਿਹ ਦਾ ਬਹੁਤ ਭਾਰੀ ਹੁੰਦਾ ਬੈਗ। ਆ ਦੇਖੋ, ਇਹਨਾਂ ਦਾ ਟਿਊਸ਼ਨ ਹੈ। ਇੱਥੇ ਮੈਂ ਇਹਨਾਂ ਨੂੰ ਛੱਡ ਕੇ ਆ ਗਈ ਸੀ। ਆ ਮੈਂ ਪਾਇਦਾਨ ਰੱਖੇ ਹੋਏ ਸੀ, ਬਹੁਤ ਗਿੱਲੇ ਸੀ, ਸੁੱਕ ਹੀ ਨਹੀਂ ਰਹੇ ਸੀ ਬਾਹਰ। ਔਰ ਬਾਂਦਰਾਂ ਨੇ ਵੀ ਪਤਾ ਨਹੀਂ ਵੀ ਮਤਲਬ ਅੱਜ ਜਾ ਹੀ ਨਹੀਂ ਰਹੇ ਸੀ, ਪਾਰਕ 'ਚ ਹੀ ਸੀ। ਮੈਂ ਕਿਹਾ ਲੈ ਹੀ ਨਾ ਜਾਣ। ਇੱਥੇ ਮੈਂ ਸਾਰੇ ਕੱਪੜੇ ਆਪਣੇ ਅੰਦਰ ਲੈ ਆਈ ਸੀਗੀ। ਇੱਥੇ ਪਾਰਕ 'ਚ ਹੀ ਅੱਜ ਰਹਿਣਾ ਬਾਂਦਰਾਂ ਨੇ, ਜਾਣਾ ਨਹੀਂ ਹੈਗਾ। ਚਲੋ ਕੋਈ ਗੱਲ ਨਹੀਂ। ਇੱਥੇ ਮੈਂ ਹੁਣ ਪੱਖਾ ਚਲਾ ਦਿੱਤਾ ਸੀ, ਹੁਣ ਪੱਖੇ ਦੀ ਹਵਾ ਨਾਲ ਆਪ ਹੀ ਸੁੱਕ ਜਾਣੇ ਆ ਕੱਪੜੇ, ਕਿਉਂਕਿ ਸਪਿਨ 'ਤੇ ਮੈਂ ਕੀਤੇ ਹੀ ਹੋਏ ਆ, ਇਹਨਾਂ ਨੂੰ ਹਵਾ ਹੀ ਲੱਗਣੀ ਸੀ ਬਸ। ਉਹ ਵੀ ਜਿਹੜੇ ਜ਼ਿਆਦਾ ਕੋਟਨ ਜਿਹੇ ਦੇ ਹੁੰਦੇ ਨਾ, ਉਹ ਨਹੀਂ ਸੁੱਕਦੇ ਜਲਦੀ, ਹੈ ਨਾ। ਪੈਂਟਾਂ ਵੀ ਜਿਹੜੀਆਂ ਹੁੰਦੀਆਂ। ਇੱਥੇ ਆਹ ਡੰਡਾ ਰੱਖਿਆ ਸੀ ਬਾਂਦਰਾਂ ਨੂੰ ਮਾਰਨ ਵਾਸਤੇ ਮੈਂ। ਆਹ ਦੇਖੋ, ਹਨੀ ਨੇ ਦੀਵਾਰਾਂ 'ਤੇ ਕੁਛ ਨਾ ਕੁਛ ਬਣਾਇਆ ਹੁੰਦਾ। ਦੋਨੋਂ ਚੀਜ਼ਾਂ ਨਾ ਹਨੀ ਨੇ ਬਣਾਈਆਂ ਹੋਈਆਂ। ਆਹ ਦੇਖੋ, ਪੇਪਰ ਕਟਿੰਗ ਕਰਕੇ ਨਾ ਕਲਰ ਪੇਪਰ ਆਉਂਦੇ ਆ, ਉਹਨਾਂ ਦੀ ਚਿੜੀਆਂ ਬਣਾਈਆਂ ਹੋਈਆਂ, ਬਹੁਤ ਪਿਆਰੀਆਂ ਲੱਗ ਰਹੀਆਂ। ਜਿਹੜਾ ਵੀ ਆਉਂਦਾ ਨਾ ਕਹਿੰਦਾ ਬਹੁਤ ਸੋਹਣੀਆਂ ਲੱਗ ਰਹੀਆਂ। ਟਰੀ ਟਰੀ ਵੀ ਹਨੀ ਨੇ ਬਣਾਇਆ ਹੋਇਆ, ਕਿੰਨਾ ਪਿਆਰਾ ਲੱਗ ਰਿਹਾ। ਇੱਥੇ ਸ਼ਾਮੀ ਜਦੋਂ ਮੈਂ ਟਿਊਸ਼ਨ ਤੋਂ ਲੈ ਕੇ ਬੱਚਿਆਂ ਨੂੰ ਆਈ ਸੀ ਨਾ, ਅਸੀਂ ਨਾ ਗੁੱਲਕ ਲਿਆਂਦੀ ਸੀ। ਪਹਿਲਾਂ ਵੀ ਲਗਾਈ ਹੋਈ ਸੀ ਗੁੱਲਕ, ਪਰ ਉਹ ਤੋੜ ਦਿੱਤੀ ਸੀ ਅਸੀਂ, ਅਤੇ ਆਹ ਵੱਡੀ ਲਿਆਂਦੀ ਹੈ, ਚਾਲੀ ਰੁਪਏ ਦੀ ਦਿੱਤੀ ਸੀ ਉਹਨੇ, ਕਹਿ ਤੇ ਪੰਜਾਹ ਦੀ ਰਿਹਾ ਸੀਗਾ, ਚਾਲੀ ਦੀ ਦਿੱਤੀ ਸੀ। ਅਤੇ ਆਪਾਂ ਨਾ ਇਹਦੇ 'ਚ ਨਾ ਪੈਸੇ ਪਾ ਰਹੇ ਸੀ। ਮੈਂ ਹਨੀ ਨੂੰ ਵੀਹ ਰੁਪਏ ਦਿੱਤੇ ਸੀ, ਮੈਂ ਕਿਹਾ ਆਪਾਂ ਵੀਹ ਰੁਪਏ ਤੋਂ ਸ਼ੁਰੂਆਤ ਕਰਨੇ ਆ, ਹੈ ਨਾ। ਅਤੇ ਇੱਥੇ ਹਨੀ ਕੋ ਪੈ ਹੀ ਨਹੀਂ ਰਹੇ ਸੀਗੇ, ਕਹਿ ਰਹੇ ਮੰਮਾ ਪੈ ਨਹੀਂ ਰਹੇ। ਫਿਰ ਉਸ ਤੋਂ ਬਾਅਦ ਮੈਂ ਪਾਏ ਸੀ ਵੀਹ ਰੁਪਏ। ਚਲੋ ਹੁਣ ਆਪਾਂ ਵੀਹ ਰੁਪਏ ਤੋਂ ਸ਼ੁਰੂਆਤ ਕੀਤੀ ਹੈ, ਦੇਖਦੇ ਹਾਂ ਕਿੱਥੋਂ ਤੱਕ ਜਾਂਦੇ ਆ, ਹੈ ਨਾ। ਅਤੇ ਆਪਾਂ ਜਦੋਂ ਇਹਨੂੰ ਤੋੜਾਂਗੇ ਨਾ ਇਹ ਵਾਲੀ ਗੁੱਲਕ ਨੂੰ, ਤਾਂ ਅਸੀਂ ਸਪੈਸ਼ਲ ਇਹਦਾ ਵਲੋਗ ਬਣਾਵਾਂਗੇ, ਤੁਹਾਨੂੰ ਮੈਂ ਦੱਸਾਂਗੀ। ਦੇਖੋ ਕਿੰਨੀ ਸੋਹਣੀ ਲੱਗ ਰਹੀ ਹੈ, ਪਿਆਰੀ ਲੱਗ ਰਹੀ ਹੈ। ਇਹਨੂੰ ਪ ਕੋਈ ਪਤਾ ਨਹੀਂ ਹਨੀ ਇਹਨੂੰ ਵੀ ਪੇਂਟ ਕਰਕੇ ਨਾ ਇਹਦੇ 'ਤੇ ਵੀ ਫਲਾਵਰ ਵਗੈਰਾ ਬਣਾ ਦੇ, ਕਿਉਂਕਿ ਇਹ ਇੱਦਾਂ ਹੀ ਕਰਦੀ ਹੁੰਦੀ ਆ।
ਆਹ ਦੇਖੋ, ਇਹ ਫਤਿਹ ਦੇ ਦਸ ਰੁਪਏ ਬੈੱਡ 'ਤੇ ਪਏ ਰਹਿ ਗਏ ਸੀ। ਇੱਥੇ ਮੈਂ ਟਮਾਟਰ ਵੀ ਲੈ ਕੇ ਆਈ ਸੀ। ਟਮਾਟਰ ਵਗੈਰਾ ਨੂੰ ਵਾਸ਼ ਕਰਕੇ ਨਾ ਮੈਂ ਰੱਖੇ ਸੀਗੇ।
ਦਸ ਰੁਪਏ
ਫਿਰ ਜਦੋਂ ਸੁੱਕਣਗੇ ਨਾ, ਉਸ ਤੋਂ ਬਾਅਦ ਨਾ ਮੈਂ ਨਾ ਇਹਨਾਂ ਨੂੰ ਫਰਿੱਜ ਵਿੱਚ ਰੱਖ ਦੇਵਾਂਗੀ। ਇੱਥੇ ਮੈਂ ਨਾ ਛੋਲੇ ਬਣਾਉਣੇ ਸੀਗੇ, ਕਾਲੇ ਛੋਲੇ ਭਿਓਏ ਹੋਏ ਸੀਗੇ। ਮੈਂ ਟਮਾਟਰ, ਪਿਆਜ਼, ਲਸਣ ਵਗੈਰਾ ਸਭ ਛਿੱਲ ਕੇ ਰੱਖ ਲਿੱਤਾ ਸੀ ਅਤੇ ਇਹਨਾਂ ਦਾ ਨਾ ਮਸਾਲਾ ਗ੍ਰੈਂਡ ਕਰਕੇ ਮੈਂ ਰੱਖ ਲਾਂਗੀ। ਫਿਰ ਜਦੋਂ ਛੋਲੇ ਉਬਲ ਜਾਣਗੇ, ਨਾਲ ਹੀ ਮੈਂ ਫਟਾਫਟ ਉਹਨਾਂ ਨੂੰ ਤੜਕਾ ਲਗਾ ਦਾਂਗੀ, ਕਿਉਂਕਿ ਸਬਜ਼ੀ ਬਣੀ ਹੋਵੇ ਨਾ ਜ਼ਿਆਦਾ ਈਜ਼ੀ ਰਹਿੰਦਾ ਫਿਰ, ਅਤੇ ਆਟਾ ਗੁੰਨੋ ਅਤੇ ਰੋਟੀ ਪਕਾ ਲਓ ਫਟਾਫਟ, ਹੈ ਨਾ, ਸਬਜ਼ੀ ਦੀ ਜ਼ਿਆਦਾ ਦਿੱਕਤ ਹੁੰਦੀ ਆ। ਚਲੋ ਹੁਣ ਇਹਨਾਂ ਦਾ ਆਪਾਂ ਮਸਾਲਾ ਗ੍ਰੈਂਡ ਕਰ ਦਾਂਗੇ ਅਤੇ ਇਹਨਾਂ ਨੂੰ ਫਿਰ ਛੋਲਿਆਂ ਨੂੰ ਤੜਕਾ ਲਗਾ ਦਾਂਗੇ। ਹਾਲੇ ਤਾਂ ਵੈਸੇ ਛੋਲੇ ਉਬਲਣੇ ਰੱਖਣੇ ਆ ਮੈਂ। ਛੋਲੇ ਵੀ ਮੈਨੂੰ ਲੱਗਦਾ ਨਾ ਚੰਗੀ ਤਰ੍ਹਾਂ ਭਿੱਜ ਗਏ ਆ। ਦੇਖਦੇ ਹਾਂ ਆਪਾਂ ਛੋਲਿਆਂ ਨੂੰ ਵੀ ਹੁਣ।
ਪਿੱਛੇ ਹੋ ਜਾ।
ਦੇਖੋ, ਛੋਲੇ ਵੀ ਚੰਗੀ ਤਰ੍ਹਾਂ ਭਿੱਜ ਗਏ ਸੀ। ਮੈਂ ਹਲਕਾ ਜਿਹਾ ਕੋਸਾ ਪਾਣੀ ਕਰਕੇ ਨਾ ਉਹਦੇ ਵਿੱਚ ਭਿਓਏ ਸੀਗੇ। ਆ ਛੋਲੇ ਥੋੜ੍ਹੇ ਵੱਧ ਭਿਉਂਦੀ ਹੁੰਦੀ ਹਾਂ। ਇਸ ਤੋਂ ਬਾਅਦ ਮੈਂ ਇੱਦਾਂ ਵੀ ਬਣਾਉਂਦੀ ਹੁੰਦੀ ਹਾਂ, ਪਿਆਜ਼, ਟਮਾਟਰ, ਖੀਰਾ ਕੱਟ ਕੇ ਨਾ, ਅਤੇ ਬਹੁਤ ਵਧੀਆ ਬਣਦਾ। ਤੁਸੀਂ ਵੀ ਬਣਾ ਕੇ ਦੇਖਣਾ, ਬਹੁਤ ਸਹੀ ਲੱਗਦੇ ਆ।
ਚਾਰ।
ਅਤੇ ਇਸੇ ਨਾਲ ਮੈਂ ਕਰਦੀ ਹਾਂ ਆਪਣੇ vlog the and. ਅਗਰ ਤੁਹਾਨੂੰ ਪਸੰਦ ਆਇਆ ਹੋਏ ਤਾਂ ਲਾਈਕ, ਸ਼ੇਅਰ ਜ਼ਰੂਰ ਕਰਨਾ, ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਤੁਹਾਡੇ ਤੱਕ ਸਾਡੀ ਹਰੇਕ ਨੋਟੀਫਿਕੇਸ਼ਨ ਪਹੁੰਚੇ। ਰਾਤ ਨੂੰ ਮੈਂ ਕਿਚਨ ਵਗੈਰਾ ਸਭ ਸਾਫ਼ ਕਰ ਲਿੱਤਾ ਸੀਗਾ। Okay, bye bye bye.
See you.